ਸਿਰ ਗੁਰ ਨਾਨਕ ਨਾਮ ਤੇ ਆ ਲੈ ਸੋ ਸੋ ਵਾਰ ਪਿਆਰ ਆ ਸਿਰ ਗੁਰ ਨਾਨਕ ਨਾਮ ਤੇ ਆ ਲੈ ਸੋ ਸੋ ਵਾਰ ਪਿਆਰ ਆ ਸਿਰ ਗੁਰ ਨਾਨਕ ਤੇ ਮਰਦਾਨਾ ਹੋ ਗਏ ਜੰਗਲ ਨੂ ਰਵਾਨਾ ਸਿਰ ਗੁਰ ਨਾਨਕ ਤੇ ਮਰਦਾਨਾ ਹੋ ਗਏ ਜੰਗਲ ਨੂ ਰਵਾਨਾ ਲਾਕੇ ਪਾਣੀ ਦਾ ਬਹਾਨਾ ਸਤ ਗੁਰ ਢੇਰਾ ਲਾ ਲਿਆ ਸਿਰ ਗੁਰ ਕ ਨਾਮ ਧਿਆਨੈ ਸੋ ਸੋ ਵਾਰ ਪਿਆਰਿਆ ਸ੍ਰੀ ਗੁਰੂ ਨਾਨਕ ਨਾਮ ਧਿਆਲੈ ਸੋ ਸੋ ਵਾਰ ਪਿਆਰਿਆ ਪੱਥਰ ਰੇੜਿਆ ਮਲੇ ਕੰਦਾਰੀ ਅੱਗੋਂ ਪੰਜਾ ਲੱਗਿਆ ਭਾਰੀ ਪੱਥਰ ਰੇੜਿਆ ਮਲੇ ਕੰਦਾਰੀ ਅੱਗੋਂ ਪੰਜਾ ਲੱਗਿਆ ਭਾਰੀ ਉਹਦੀ ਪੇਸ਼ ਕੋਈ ਨਾ ਜਾਵੇ ਟੈਕੇ ਚਰਨੀ ਪੈ ਗਿਆ ਉਹਦੀ ਪੇਸ਼ ਕੋਈ ਨਾ ਜਾਵੇ ਟੈਕੇ ਚਰਨੀ ਪੈ ਸਿਰ ਗੁਰ ਨਾਨਕ ਨਾਮ ਤੇ ਹ ਲੈ ਸੋ ਸੋ ਵਾਰ ਪਿਆਰਿਆ ਸਿਰ ਗੁਰ ਨਾਨਕ ਨਾਮ ਤੇ ਹ ਲੈ ਸੋ ਸੋ ਵਾਰ ਪਿਆਰਿਆ ਸਤ ਗੁਰ ਹੱਥ ਪੱਥਰ ਨੂੰ ਲਾਇਆ ਪਾਣੀ ਉਤਰ ਪਹਾੜੋਂ ਆਇਆ ਸਤ ਗੁਰ ਹੱਥ ਪੱਥਰ ਨੂੰ ਲਾਇਆ ਪਾਣੀ ਉਤਰ ਪਹਾੜੋਂ ਆਇਆ ਪੀ ਲੈ ਤੂੰ ਮਰਦਾਨਿਆ ਰਜ ਕੇ ਠੰਡਾ ਠਾਰ ਪਿਆਰਿਆ ਪੀ ਲੈ ਤੂੰ ਮਰਦਾਨਿਆ ਰਜ ਕੇ ਠੰਡਾ ਥਾਰ ਪਿਆਰਿਆ ਸਿਰ ਗੁਰੂ ਨਾਨਕ ਨਾਮ ਤੇ ਹਾਲ